ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਬਹੁਤ ਠੀਕ ਹੋਵੋਗੇ ਤੇ ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਸ਼ਾਮਾਂ ਪੈ ਚੁੱਕੀਆਂ ਜੀ ਸੀਗੀਆਂ ਜੀ, ਤੇ ਹੁਣ ਆਪਾਂ ਤੁਹਾਨੂੰ ਪਤਾ ਹੈ ਵੀ ਰੋਟੀ ਸਬਜ਼ੀ ਦਾ ਟਾਈਮ ਹੋਇਆ ਪਿਆ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਤੇ ਆਪਾਂ ਤੁਹਾਨੂੰ ਪਤਾ ਹੈ ਵਧੀਆ ਵਧੀਆ ਵੀਡੀਓ ਲੈ ਕੇ, ਵਧੀਆ ਵਧੀਆ ਲੋਕੇਸ਼ਨਾਂ ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਅੱਜ ਵੀ ਕੁਛ ਥੋੜੀ ਜੀ ਖਾਸ ਹੈਗੀ ਆ। ਤੇ ਇੱਧਰ ਵੇਖੋ, ਕਿਵੇਂ ਆ ਪੁੱਤ?
ਠੀਕ ਹੈ ਅੰਮੀ।
ਠੀਕ ਆ। ਨਹੀਂ, ਮੇਰਾ ਲੱਡੂ ਜਵਾਨ ਹੋ ਗਿਆ, ਮੁੰਡਾ ਵਿਆਹੁਣ ਵਾਲਾ ਹੋ ਗਿਆ ਗਾਇਜ਼ ਮੇਰਾ। ਹੈਂ? ਆਏ ਹਾਏ, ਕਹਿੰਦਾ ਆਏ ਹਾਏ। ਤੇ ਕੀ ਲੈ ਕੇ ਆਏ? ਚੀਜੀ। ਪੁੱਤ, ਬਾਹਲੀਆਂ ਨਾ ਖਾਇਆ ਕਰੋ। ਹੈਂ? ਦੇਖੋ ਗਾਇਜ਼, ਕੌਲੀਆਂ।
ਕੀ ਹੋ ਗਿਆ?
ਮੈਂ ਆਪੇ ਲੈ ਲੂੰਗੀ ਜਿੰਨੀਆਂ ਚਾਹੀਦੀਆਂ ਹੋਈਆਂ ਤੇਰੇ ਤੋਂ।
ਅੱਛਾ।
ਇਹ ਮੈਨੂੰ ਕਹਿੰਦੀ, ਮੰਮੀ ਦੁਕਾਨ ਤੇ ਜਾਣਾ ਤੇ ਮੈਨੂੰ ਪੈਸੇ ਦੇ ਦੇ, ਮੈਂ ਚੀਜੀ ਲੈ ਕੇ ਆਉਣੀ। ਚੀਜੀ ਆ ਲੈ ਕੇ ਆਉਂਦੇ ਆ। ਹਰ ਵੇਲੇ ਕੌਲੀਆਂ ਖਾਂਦਾ ਰਹਿੰਦਾ, ਹਰ ਵੇਲੇ। ਕੀ ਵਧੀਆ ਲੱਗਦੀਆਂ ਤੈਨੂੰ?
ਹਾਂ।
ਸਵਾਦ ਹੈ? ਓਕੇ।
ਮੈਨੂੰ ਵਧੀਆ ਲੱਗਦਾ ਸਭ ਤੋਂ ਵਧੀਆ ਬਰੀਕ ਭੁਜੀਆ।
ਹਾਂ? ਹੁਣ ਤੈਨੂੰ ਦਿਸੀ ਜਾਂਦਾ ਪਿਆ ਵਿੱਚ।
ਤੁਹਾਨੂੰ ਪਤਾ ਮੈਨੂੰ, ਮੇਰੇ ਤੇ ਮੰਨੂ ਬਾਈ ਦੀ ਤਾਂ ਫੇਵਰੇਟ ਚੀਜ਼ ਹੈ ਬਰੀਕ ਭੁਜੀਆ। ਹੁਣ ਮੈਨੂੰ ਸੱਚੀ ਪਿਆ ਦਿਖੀ ਜਾਂਦਾ ਵਿੱਚ।
ਦਿਸਦਾ ਨਾ ਪਿਆ?
ਹੁਣ ਬਸ ਡੈਡੀ ਐਂ ਕਵੇ।
ਕੀ ਕਵੇ?
ਖਾ ਲਓ।
ਕੋ ਕਿੱਥੇ ਆ?
ਭੁਜੀਆ।
ਓਏ, ਹਾਂ।
ਕਿਹਾ ਹੀ ਨਹੀਂ ਉਹਨੇ। ਆ ਲੈ, ਥੱਲੇ ਡਿੱਗ ਪਈ। ਜਾਨੂ ਖਾ ਲਾ, ਆ ਜਾ ਪੁੱਤ।
ਲੈ ਫਿਰ। ਕੱਢ ਲੈ, ਕੱਢ।
ਤੇ
ਦਿਖਾਈ ਮੈਨੂੰ, ਭੁਜੀਆ ਦਿਖਾਈ। ਸਵਾਦ ਹੈ।
ਆਪਾਂ ਮੰਗਵਾਏ ਜੀ ਪਿਆਜ਼।
ਗਲਤ ਚੀਜ਼ ਮੈਂ
ਪਿਆਜ਼ ਮੰਗਵਾਏ ਆ ਤੇ ਮੋਟੇ ਭੁਜੀਏ ਮੰਗਵਾਏ ਆ, ਪਕੌੜੀਆਂ ਮੰਗਵਾਈਆਂ।
ਹਾਂ, ਆਹ ਵਾਲੀਆਂ।
ਤੇ ਗਾਇਜ਼, ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਭਾਸ਼ਾ ਦੇ ਵਿੱਚ ਕੀ ਕਹਿੰਦੇ ਆ, ਭੁਜੀਆ ਕਹਿੰਦੇ ਆ, ਦਾਲ ਵਾਲਾ ਭੁਜੀਆ ਕਹਿੰਦੇ ਆ ਜਾਂ ਪਕੌੜੀਆਂ ਕਹਿੰਦੇ ਆ। ਲੇਕਿਨ ਸਾਡੇ ਤਾਂ ਪੰਜਾਬੀ ਭਾਸ਼ਾ ਦੇ ਵਿੱਚ ਇਹਨੂੰ ਪਕੌੜੀਆਂ ਹੀ ਕਹਿੰਦੇ ਆ। ਤੇ ਇੱਥੇ ਹੱਸਣ ਲੱਗ ਜਾਂਦੇ ਆ ਜਦੋਂ ਅਸੀਂ ਕਹਿੰਦੇ ਨਾ ਵੀ ਸਾਨੂੰ ਪਕੌੜੀਆਂ ਦੇ ਦਿਓ ਦਾਲ ਵਾਲੀਆਂ, ਤੇ ਉਦੋਂ ਕੀ ਕਹਿੰਦੇ ਆ? ਤਾਂ ਮੋਟਾ ਭੁਜੀਆ ਹੈ, ਮੋਟਾ ਭੁਜੀਆ ਹੈ। ਚਲੋ ਜੀ, ਠੀਕ ਆ, ਹਨਾ, ਅੱਡ ਅੱਡ ਹੁੰਦਾ ਹੈ ਮਤਲਬ ਭਾਸ਼ਾ ਦਾ।
ਆ ਗਈ।
ਲੈ ਲੈ ਫੜੀ, ਆ ਫੜ ਜੱਗੀ, ਇਹ ਵਿੱਚ ਪਾ ਦੇ।
ਯੋ ਕਈ ਹੈ।
ਲੈ, ਆ ਪਨੀਰ ਵੀ ਬਣਾ ਲਈ।
ਬਾਏ। ਹੋਰ ਕਿਵੇਂ ਲੱਗਾ ਟੀਕਾ ਟੂਕਾ? ਵਧੀਆ ਲੱਗਾ?
ਹਾਂ, ਟੀਕੇ ਦੋ ਲੱਗੇ।
ਦੋ ਲੱਗਿਆ।
ਸਹੀ ਤਾਂ ਹੈ ਨਾ?
ਹੈ।
ਹੁਣ ਸਹੀ ਆ?
ਸਹੀ ਤਾਂ ਸੁੱਕੇਗਾ ਜੇ, ਪੰਜ ਛੇ ਵਾਰ ਜਾਣਾ ਪਏਗਾ ਖਾਣ
ਕੀ ਹੈ ਬੀਬੀ?
ਹੈ
ਪੰਜ ਛੇ ਵਾਰ
ਵਾਸਤੇ।
ਬੀਬੀ, ਬੀਬੀ।
ਜਾਣਾ ਪਊਗਾ।
ਹਾਂ ਬੀਬੀ।
ਕੀ ਕਿਹਾ ਡਾਕਟਰਾਂ ਨੇ?
ਬਠਿੰਡੇ ਦੇ ਆਈ ਤੇ ਖਾਲੀ ਆਈ।
ਹੈ?
ਬਠਿੰਡੇ ਤੇ ਆਈ ਖਾਲੀ ਆ ਗਈ।
ਕਿਵੇਂ?
ਹਾਂ,
ਤੇ ਆ ਪਨੀਰ ਹੀ ਲਿਆ ਕੇ ਦਿੱਤੀ ਆ।
ਕਿਆ ਪਨੀਰ ਲਿਆਤੀ ਨਾ?
ਤੇ ਹੁਣ ਮੈਂ ਪਨੀਰ ਹੀ ਖਾਵਾਂਗਾ।
ਤੇ ਆ ਭੁੰਨ ਲੋ ਜੇ।
ਖਾਣ ਵਾਲੀ ਹੁੰਦੀ ਹੈ ਸਿੱਧੀ ਸੁੱਕੀ ਹੈ।
ਹਾਂ, ਘਿਓ ਚ ਭੁੰਨ ਲੋ ਜੇ। ਲਓ ਘਿਓ ਤਾਂ ਕੋਈ ਨਹੀਂ ਦਵਾਂਗੇ।
ਕਿਉਂ ਤੇ
ਬੀਬੀ, ਕਾਹਦੀ ਪਨੀਰੀ ਆ?
ਦੇ ਦੇ
ਆ ਸਕੂਲ ਚ ਸੈਂਟਰ
ਆਹ ਸੈਂਟਰਾਂ 'ਚ ਮਿਲਦੀ ਹੈ ਜੀ ਪਨੀਰ ਬੱਚਿਆਂ
ਜਵਾਕਾਂ ਦੀ ਹੈ, ਜਵਾਕਾਂ ਦੀ।
ਸੁੱਕਾ ਦੁੱਧ।
ਦੀ। ਸੁੱਕਾ ਦੁੱਧ ਨਹੀਂ ਆ ਉੱਤੇ।
ਪਨੀਰੀ ਹੈ ਜਵਾਕਾਂ ਦੀ ਮਿਲੀ।
ਹਾਂ, ਉੱਤੇ ਲਿਖਿਆ ਵੀ ਹੋਇਆ ਗਾਇਸ ਪੰਜੀਰੀ।
ਝੋਨੇ ਵਾਲੀ।
ਤੇ ਹੋਰ ਮੰਮੀ ਕਿਵੇਂ ਹੋ?
ਪੰਜੀਰੀ।
ਠੀਕ ਹੈ ਬਈ।
ਠੀਕ ਆ।
ਹਾਂ, ਕੀ ਹੈ ਵਿਆ?
ਮੰਮੀ ਹੋਰੀ ਆਏ ਸੀਗੇ ਕਿਉਂਕਿ ਇਹਨਾਂ ਦੀ ਛਾਤੀ ਦੇ ਉੱਤੇ ਫੋੜਾ ਹੈ।
ਬੋਲਣਾ।
ਫੋੜੇ ਨਾਂ ਦਾ ਕੋਈ ਨਾ ਵੀ ਪਤਾ ਨਹੀਂ ਅਜੀਬ ਜੀ ਬਿਮਾਰੀ ਹੈ ਤੇ ਉਹ ਠੀਕ ਨਹੀਂ ਹੁੰਦੀ।
ਬਹਿ ਜਾ।
ਜਦੋਂ ਦਰਖਤ ਫੁੱਟਦੇ ਆ ਨਾ ਤੇ ਉਦੋਂ ਉਹ ਵੀ ਫੁੱਟ ਜਾਂਦਾ ਹੈਗਾ। ਅਗਰ ਗਾਇਜ਼ ਕਿਸੇ ਨੂੰ ਪਤਾ ਹੋਵੇ ਨਾ, ਇਸ ਬਿਮਾਰੀ ਦੇ ਨਾਂ ਦਾ ਪਤਾ ਹੋਵੇ ਤੇ ਜ਼ਰੂਰ ਦੱਸਿਓ ਵੀ ਇਹ ਚੀਜ਼ ਚਮੜੀ ਦਾ ਰੋਗ ਹੈ ਜਾਂ ਵੀ ਕੋਈ ਵੀ ਚੀਜ਼ ਹੈ।
ਮੰਮੀ, ਮੰਮੀ,
ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ। ਜਗਮੀਤ, ਇੱਧਰ ਹੋ ਤੇ ਚਾਨਣ ਛੱਡ। ਮੰਮੀ, ਦਿਖਾਈ ਮਾੜਾ ਜਿਹਾ ਇਸ ਤਰੀਕੇ।
ਲੈ।
ਆ ਦੇਖੋ ਜੀ, ਇਹ ਚੀਜ਼ ਨਾ ਵੱਧਦੀ ਰਹਿੰਦੀ ਹੈਗੀ ਮੰਮੀ ਦੇ। ਜਦੋਂ ਵੀ ਇਹ ਨਾ ਜਦੋਂ ਮੈਂ ਵਿਆਹੀ ਵੀ ਇਸ ਤੋਂ ਮੰਮੀ ਥੋੜਾ ਹੀ ਸੀ ਹਨਾ,
ਪੂਰੇ ਕਰੰਟ
ਟੀਕੇ ਲੱਗਦੇ ਨੇ।
ਉਸ ਟਾਈਮ ਥੋੜਾ ਸੀਗਾ। ਤੇ ਟੀਕੇ ਕਿੱਥੇ ਲਵਾ ਕੇ ਆਏ ਆ?
ਬਠਿੰਡੇ।
ਗਾਇਜ਼, ਬਠਿੰਡੇ ਟੀਕੇ ਲੱਗ ਰਹੇ ਆ।
ਸਾਡੇ ਪਿਛੋਕੜ ਆਪਣੇ ਨਾ ਬੀਬੀ।
ਦੇਖੋ ਵੀ ਵੀ ਆਰਾਮ ਆਉਂਦਾ ਕਿ ਨਹੀਂ। ਪਹਿਲੀ ਗੱਲ ਤਾਂ ਆ ਜਾਵੇ ਬਹੁਤ ਵਧੀਆ, ਕਿਉਂਕਿ ਮਾਮੇ ਹੋਰਾਂ ਦੇ ਆਰਾਮ ਆ ਗਿਆ, ਮਾਮੇ ਹੋਰਾਂ ਦੇ ਆਰਾਮ ਆ ਗਿਆ ਤੇ ਹੋ ਸਕਦਾ ਮੰਮੀ ਦੇ ਵੀ ਆਰਾਮ ਆ ਜਾਏ, ਕਿਉਂਕਿ ਬਾਹਲੇ ਟਾਈਮ ਦਾ ਹੈ, ਉਹ ਕਹਿੰਦੇ ਆ ਬਚਪਨ ਤੋਂ ਹੀ ਹੈ। ਤੇ
ਬਚਪਨ ਤੋਂ ਨਹੀਂ, ਬਾਅਦ ਮੈਂ।
ਬਾਅਦ ਚੋਂ ਹੀ ਆ।
ਹਾਂ, ਆ ਕੀ ਹੈ?
ਇਹ ਟੱਬ ਲੈ ਕੇ ਆਈ ਸੀਗੀ ਮੈਂ ਟੱਬ।
ਸੋ ਗਾਇਸ, ਮੈਂ ਹੁਣ ਇਹਨੂੰ ਖਾਊਂਗੀ ਕੱਢ ਕੇ।
ਇਹਦੇ ਵਿੱਚ ਕੀ ਹੈ?
ਮੇਰੇ ਤੋਂ ਵੇਟ ਵੂਟ ਨਹੀਂ ਹੁੰਦਾ ਜਦੋਂ,
ਇਹਦੇ ਵਿੱਚ ਕੁਝ ਵੀ ਨਹੀਂ ਆ, ਸਮਾਨ ਜਿਹਾ ਸੀਗਾ ਤੇ ਉਹੀ ਬੰਨਿਆ ਸੀ। ਮੈਂ ਕਿਹਾ ਚੂਹੀਆਂ ਨਾ ਵੜ ਗਈਆਂ ਹੋਣ ਵਿੱਚ, ਵੜ ਜਾਣ।
ਮੇਰੇ ਤੋਂ ਵੇਟ ਵੂਟ ਨਹੀਂ ਹੁੰਦਾ ਜਦੋਂ ਕੋਈ ਚੀਜ਼ ਆ ਜਾਂਦੀ ਹੈ।
ਤੇ ਇਹ ਤਾਂ ਘਿਓ ਚ ਭੁੰਨਣਾ ਪਊਗਾ, ਸਿੱਧਾ ਤਾਂ ਹੈ ਨਹੀਂ।
ਹਾਂ, ਸੁੱਕਾ ਨਹੀਂ ਖਾਣਾ ਹੁੰਦਾ।
ਮਿੱਠੀ ਆ।
ਮਿੱਠੀ ਹੈ, ਬਸ ਘਿਓ ਚ ਬਣਨਾ।
ਮਿੱਠੀ ਹੁੰਦੀ ਥੋੜੀ ਜਿਹੀ, ਖੰਡ ਰਲ ਜਾਂਦੀ ਵਿੱਚ,
ਬਸ ਫਿਰ
ਖੰਡ ਨਹੀਂ ਰਲਦੀ, ਖੰਡ ਦੇ ਵਿੱਚ ਹੀ ਹੈ।
ਘਿਓ ਪੈ ਜਾਂਦਾ। ਤੇ ਗਾਈਜ਼, ਮੰਮੀ ਨੂੰ ਕੁਰਸੀ ਦੇ ਦੇਂਗੇ ਲਿਜਾ ਕੇ।
ਮੱਠਾ
ਆ ਲੈ ਮੰਮੀ, ਬਹਿ ਜਾਓ। ਲੈ,
ਮੈਨੂੰ ਦਈ ਮੰਮੀ ਕੈਂਚੀ, ਮੈਂ ਵੀ ਵੇਖਾਂ ਪੰਜੀਰੀ ਕਿਵੇਂ ਬਣਦੀ ਹੈ।
ਲੈ, ਸੁੱਕੀ ਨਹੀਂ ਖਾਂਦੇ ਹੁੰਦੇ, ਕਾਲਜੇ
ਅਰੇ ਨਹੀਂ ਖਾਂਦੀ ਨਹੀਂ, ਬਸ ਕੱਟ ਕੇ ਦੇਖੂੰਗੀ, ਪੱਕਾ ਪ੍ਰੋਮਿਸ ਹੈ।
ਸੁੱਕੀ ਨਹੀਂ ਖਾਣੀ ਹੁੰਦੀ।
ਤੇ ਫਿਰ ਖੰਡਾ ਲੇਂਗੀ ਤੂੰ।
ਅੱਛਾ,
ਨਹੀਂ ਖੰਡਿਆਉਂਦੀ। ਦਿਓ ਕੈਂਚੀ, ਉਹ ਪਈ ਕੂਲਰ ਤੇ, ਕੂਲਰ ਤੇ ਪਈ ਕੈਂਚੀ ਤੇ ਫੜਾ।
ਤੇ ਕੀ ਕਰਨੀ ਕੀ ਹੈ ਤੈਂ? ਆ ਬੁੱਝ ਨਾ ਜਾਵੇ ਤੂੰ ਪ੍ਰੀਤ ਲਾਉਣੀ ਉਹਦੇ ਵਿੱਚ ਆ ਜਿਹਦੇ ਵਿੱਚ ਮੈਂ ਆਹ ਬਾਹਰਲਾ ਬਲਬ ਲਾਉਣਾ ਹੁੰਦਾ।
पहले आप मुझे
ਮੇਰੇ ਨਾਲ ਕੁਛ ਹੈਗਾ ਬੀਬੀ ਉੱਥੇ?
ਮੈਨੂੰ ਤਾਂ ਵੇਖਦਾ ਨਹੀਂ ਵੀ।
कौन दो, कौन दो, काटे इसको देखे।
ਹਾਂ, ਦਿਖਾ।
ਪਤਾ ਨਹੀਂ ਕੀੜੀ ਕੁੜੀ ਵੜ ਗਈ ਸਿਰ 'ਚ ਕਿ ਰੱਬ ਹੀ ਜਾਣੇ ਕੀ ਆ। ਤੇ ਗਾਈਜ਼, ਅੱਜ ਮੈਂ ਨਾ ਵੈਸੇ ਤਾਂ ਤੁਹਾਨੂੰ ਕੱਲ ਨੂੰ ਮੈਂ ਵਿਖਾਉਂਗੀ, ਮੈਂ ਗਾਰਡਨਿੰਗ ਅੱਜ ਜਿਹੜੀ ਨਵੇਂ ਸਿਰੇ ਤੋਂ ਕਰੀ ਹੈ। ਤੇ ਦੇਖੋ ਹਨਾ, ਬਤਾਊਆਂ ਦੇ ਬੂਟੇ ਐ ਗਾਇਜ਼, ਤੁਸੀਂ ਦੇਖ ਸਕਦੇ ਹੋ ਬਤਾਊਆਂ ਦੇ ਬੂਟਿਆਂ ਨੇ ਐਸ ਨੇ ਤਾਂ ਫੁੱਲ ਫੁੱਲ ਚੱਕ ਵੀ ਰੱਖਿਆ, ਦੇਖ ਸਕਦੇ ਹੋ ਜੀ ਤੁਸੀਂ। ਤੇ ਇਹਨੇ ਨਾ ਪੱਤੇ ਵੀ ਚੱਕ ਲਿਆ ਤਾਂ ਨੂੰ, ਤੇ ਆ ਵੀ ਗਾਇਜ਼ ਪੱਤੇ ਚੱਕ ਰਿਹਾ। ਤੇ ਲੇਕਿਨ ਨਾ ਜਿਹੜੇ ਆ ਪੱਤੇ ਆ, ਆ ਦੇਖੋ, ਇਹ ਪੱਤਿਆਂ ਦੇ ਵਿੱਚ ਮੋਰੀਆਂ, ਸ਼ਾਇਦ ਇਹਨਾਂ ਨੂੰ ਖਾਏ ਖੁਏ ਆ ਸੁੰਡੀ ਵਗੈਰਾ ਨੇ। ਤੇ ਨਾ ਮੈਂ ਸਵੇਰ ਕੱਟੂੰਗੀ, ਹੁਣ ਟਾਈਮ ਨਹੀਂਗਾ, ਤੇ ਸਵੇਰ ਆਪਾਂ ਤੁਹਾਨੂੰ ਵਿਖਾ ਦਿਆਂਗੇ ਜੀ। ਇਹ ਬੂਟੇ ਵਾਟੇ ਬਤਾਊਆਂ ਦੇ ਲਾਏ ਆ, ਤੇ ਨਵੇਂ ਸਿਰੇ ਤੋਂ ਮੈਂ ਜਿਹੜੀ ਪਨੀਰੀ ਆ ਤਿਆਰ ਕਰੀ ਆ। ਗਾਈਜ਼, ਬਹੁਤ ਪਿਆਰੀ ਲੱਗਦੀ ਆ ਖੇਤੀ ਜਦੋਂ ਵੀ ਆਪਾਂ ਇਸ ਤਰੀਕੇ ਉਹ ਕਰ ਲੈਂਦੇ ਆ ਹਨਾ। ਤੇ ਇੱਧਰ ਮੈਂ ਨਵੇਂ ਸਿਰੇ ਜਿਹੜੇ ਇੱਧਰ ਐ ਲੈਣੋਂ ਲੈਣ ਰੱਖਦੇ ਜਚਾ ਕੇ, ਇੱਧਰ ਤੁਹਾਨੂੰ ਪਤਾ ਹੀ ਆਪਣੇ। ਤੇ ਹੋਰ ਗਾਈਜ਼, ਕਿਵੇਂ ਲੱਗਦੀ ਹੈ ਜੀ ਵੀਡੀਓ? ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਤੇ ਹੁਣ ਮੰਮੀ ਹੋਰੀ ਬੈਠੇ ਆ, ਉਹਨਾਂ ਨਾਲ ਕੁਛ ਕਰਾਂਗੇ ਜੀ ਗੱਲਾਂ ਬਾਤਾਂ। ਬੱਚੇ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਕਰੀ ਜਾਂਦੇ ਆ। ਹਾਂ, ਆਈ ਇੱਕ ਮਿੰਟ।
ਇੱਧਰ ਆਓ।
ਤੇ ਘੇਰਾ ਮੈਂ ਆਖਿਆ ਚਲੋ ਲੀੜੇ ਵਗੈਰਾ ਲਾ ਲਾ, ਤੇ ਫਿਰ ਮੰਮੀ ਬੈਠੀ ਆ, ਉਹਦੇ ਨਾਲ ਕੋਈ ਗੱਲਾਂ ਬਾਤਾਂ ਕਰਾਂਗੇ। ਕੱਲ ਪਰਸੋਂ ਦੇ ਗਏ ਹੋਏ ਸੀਗੇ ਬਠਿੰਡੇ, ਟੀਕੇ ਲੱਗੇ ਮੰਮੀ ਦੇ, ਤੇ ਹੁਣ ਕਰਾਂਗੇ ਜੀ ਉਹਨਾਂ ਨਾਲ ਦੁੱਖ ਸੁੱਖ, ਕਿਉਂਕਿ ਮੇਰੇ ਕੋਲੇ ਹਰ ਰੋਜ਼ ਆ ਕੇ ਜਾਂਦੀ ਆ, ਹਰ ਰੋਜ਼। ਤੇ ਅਸੀਂ ਤਾਂ ਨੌ ਸੱਸ ਵਧੀਆ ਦੁੱਖ ਸੁੱਖ ਕਰਦੇ ਰਹਿੰਦੇ ਆ ਜੀ। ਤੇ ਠੀਕ ਹੈ ਗਾਈਜ਼, ਅੱਜ ਦਾ ਬਲੌਗ ਆਪਾਂ ਇੱਥੇ ਕਰਾਂਗੇ ਸਮਾਪਤ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।